ਕਿਸੇ ਸੇਠ ਕੋਲ ਕੋਈ ਮੁੰਸ਼ੀ ਸੀ। ਸੇਠ ਬਹੁਤ ਅਮੀਰ, ਔਲਾਦ ਨਹੀਂ ਸੀ। ਹਰ ਮਹੀਨੇ ਤਨਖਾਹ ਲੈਣੀ, ਘਰ ਚਲਾਉਣਾ ਮੁਨੀਮ ਨੇ, ਮੁੰਸ਼ੀ ਨੇ। ਆ ਜਿਹੜੀ ਹੁਣੇ ਗੱਲ ਹੋਈ ਨਾ, ਸਭ ਤੋਂ ਵੱਡੀ ਦਲਦਲ, ਉਹ ਮੁੰਸ਼ੀ ਦੇ ਅੰਦਰ ਲੋਭ ਨੇ ਜਨਮ ਲੈ ਲਿਆ। ਆਖੋ ਸਤ ਜਨਮ ਲੈ ਲਿਆ। ਕਹਿੰਦੇ ਇਹਦੀ ਪਝੱਤਰ ਸਾਲ ਉਮਰ ਹੋ ਗਈ ਹੈ ਸੇਠ ਦੀ, ਇਹਨੂੰ ਕਿਹੜਾ ਇੰਨਾ ਪਤਾ ਲੱਗਦਾ। ਮੈਂ ਇਹੋ ਜਿਹੇ ਕਾਗਜ਼ ਲਿਖਾਵਾਂ ਸੇਠ ਵੱਲੋਂ ਕਿ ਮੇਰੀ ਉਮਰ ਵੱਡੀ ਹੋ ਗਈ ਹੈ, ਮੈਂ ਹੁਣ ਕੁਝ ਸੰਭਾਲ ਨਹੀਂ ਸਕਦਾ, ਮੇਰੀ ਸਾਰੀ ਜਾਇਦਾਦ ਸਾਰਾ ਕੁਝ ਖਲੇਰਾ ਇਹ ਮੁੰਸ਼ੀ ਦੇ ਨਾਂ ਤੇ। ਉਹ ਕਾਗਜ਼ ਲਿਖਾ ਲੈ। ਲੋਭ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਅੱਜ ਤੋਂ ਮੇਰੀ ਸਾਰੀ ਜਾਇਦਾਦ ਦਾ ਮਾਲਕ ਮੁਨਸ਼ੀ। ਸੇਠ ਨੂੰ ਨਹੀਂ ਪਤਾ। ਕਾਗਜ਼ ਤਿਆਰ ਹੋ ਗਏ ਤੇ ਲੈ ਆਇਆ। ਕਹਿੰਦਾ ਜੀ ਪੰਦਰਾਂ ਜਗ੍ਹਾ ਤੇ ਸਾਈਨ ਕਰਨੇ ਆ ਪੂਰਾ। ਉਹ ਸੇਠ ਕਹਿੰਦਾ ਕੀ ਹੈ? ਕਹਿੰਦਾ ਜੀ ਫਲਾਣੀ ਜਗ੍ਹਾ ਜਿਹੜੀ ਆਪਾਂ ਲਈ ਉਹਦੀ ਰਜਿਸਟਰੀ ਹੈ। ਹੁਣ ਉਹਦਾ ਐਡਾ ਵਿਸ਼ਵਾਸ ਸੀ ਵੀ ਪੁਰਾਣਾ ਮੁੰਸ਼ੀ ਮੇਰਾ, ਪੁਰਾਣਾ ਮੁੰਸ਼ੀ ਮੇਰਾ ਵੀ ਅੱਗੇ ਵੀ ਹੁਣ ਜਿੱਥੇ ਜਿੱਥੇ ਉਹ ਕਹੀ ਗਿਆ ਉਹ ਸਾਈਨ ਮਾਰੀ ਗਿਆ, ਕੰਮ ਪੱਕਾ। ਇਹ ਕਾਗਜ਼ ਇਧਰ ਸਾਈਡ ਤੇ, ਇੱਧਰ ਰਸੀਦੀ ਟਿਕਟ ਤੇ, ਫਲਾਣੀ ਜਗ੍ਹਾ ਫਲਾਣੀ ਜਗ੍ਹਾ। ਹੁਣ ਸੇਠ ਸਮਝਦਾ ਪਿਆ ਫਲਾਣੀ ਜਗ੍ਹਾ ਦੀ ਰਜਿਸਟਰੀ ਹੋਣੀ ਹੈ, ਉਹਦੇ ਸਾਈਨ ਹੋ ਰਹੇ। ਸਾਈਨ ਉਹਨੇ ਲੋਭ ਕਰਕੇ ਧੋਖੇ ਨਾਲ ਕਰਾ ਲਏ ਵੀ ਮੇਰੀ ਸੇਠ ਵੱਲੋਂ ਲਿਖਿਆ ਜਾ ਰਿਹਾ ਵੀ ਮੇਰੀ ਸਿਹਤ ਇਜਾਜ਼ਤ ਨਹੀਂ, ਮੇਰਾ ਸਾਰਾ ਮਾਲਕ ਅੱਜ ਤੋਂ ਹੈ। ਹੁਣ ਉਸ ਤੋਂ ਅਗਲੇ ਦਿਨ ਮੁੰਸ਼ੀ ਨੇ ਤੰਗ ਕਰਨਾ ਸ਼ੁਰੂ ਕਰਤਾ, ਤੰਗ ਕਰਨਾ ਸ਼ੁਰੂ ਕਰ। ਮਹੀਨਾ ਬੀਤਿਆ, ਦੋ ਮਹੀਨੇ, ਉਹ ਸੇਠ ਕਹਿੰਦਾ ਵੀ ਅੱਜ ਕੱਲ੍ਹ ਤੂੰ ਕੰਮ ਸਹੀ ਨਹੀਂ ਕਰਦਾ।
ਵੀ ਜੇ ਤੂੰ ਇਸ ਤਰ੍ਹਾਂ ਚੱਲਣਾ ਮੈਂ ਕੱਢ ਦੇਣਾ ਤੈਨੂੰ। ਅੱਗੋਂ ਮੁੰਸ਼ੀ ਹੱਸ ਪਿਆ, ਕਹਿੰਦਾ ਜੀ ਤੁਸੀਂ ਮੈਨੂੰ ਕੀ ਕੱਢਣਾ ਹੈ, ਤੁਹਾਡੀ ਸਾਰੀ ਜਾਇਦਾਦ ਦਾ ਮਾਲਕ ਮੈਂ ਵਾਂ, ਤੁਸੀਂ ਨੌਕਰ ਹੋ ਮੇਰੇ, ਮੈਂ ਸੇਠ ਹਾਂ, ਮੈਂ ਮਾਲਕ ਹਾਂ, ਮੈਂ ਚਾਹਾਂ ਮੈਂ ਤੁਹਾਨੂੰ ਕੱਢ ਸਕਦਾ। ਉਹ ਕਹਿੰਦਾ ਉਹ ਕਿਵੇਂ? ਕਹਿੰਦਾ ਮੈਂ ਤੁਹਾਡੇ ਕੋਲੋਂ ਸਾਰੇ ਸਾਈਨ ਕਰਾ ਚੁੱਕਾ, ਟੋਟਲ ਸਾਈਨ ਮੈਂ ਤੁਹਾਡੇ ਕੋਲ ਕਰਾ ਚੁੱਕਾ, ਤੁਸੀਂ ਆਪਣੇ ਹੱਥ ਵੱਢ ਕੇ ਦੇ ਚੁੱਕੇ ਹੋ, ਤੁਸੀਂ ਮੈਨੂੰ ਨਹੀਂ ਕੱਢ ਸਕਦੇ। ਮੈਂ ਜਦੋਂ ਨੇ ਸੇਠ ਨੇ ਸੁਣਿਆ ਨਾ ਜੀ ਮੇਰੇ ਨਾਲ ਧੋਖਾ ਹੋ ਗਿਆ, ਮੇਰੇ ਕੋਲ ਸਾਈਨ ਕਰਾ ਲਏ, ਮੇਰੇ ਹੱਥ ਵੱਢ ਤੇ, ਇਹ ਦ੍ਰਿਸ਼ਟਾਂਤ ਹੈ ਸਮਝਾਉਣ ਲਈ। ਕਹਿੰਦੇ ਉਸੇ ਵੇਲੇ ਹਾਰਟ ਅਟੈਕ ਹੋ ਗਿਆ, ਮੌਤ ਹੋ ਗਈ, ਹਾਰਟ ਅਟੈਕ ਹੋ ਗਿਆ, ਮੌਤ ਹੋ ਗਈ। ਉਹ ਮੁਨੀਮ ਕਹਿੰਦਾ ਲੈ ਤੇ ਹੋਰ ਵੱਡਾ ਵਧੀਆ ਕੰਮ ਹੋ ਗਿਆ, ਕੰਮ ਹੀ ਨਿਬੜ ਗਿਆ। ਉਹ ਜਿਹੜਾ ਪੁੱਛੇਗਾ ਕਹਾਂਗੇ ਸਭ ਕੁਝ ਮੇਰੇ ਨਾਲ ਕਰ ਚੁੱਕਾ। ਸੰਸਕਾਰ ਕੀਤਾ। ਸੱਤ ਅੱਠ ਦਸ ਸਾਲਾਂ ਤੋਂ ਔਲਾਦ ਨਹੀਂ ਸੀ, ਤੇ ਸਾਲ ਬਾਅਦ ਉਹ ਮੁੰਸ਼ੀ ਦੇ ਘਰ ਪੁੱਤਰ ਪੈਦਾ ਹੋਇਆ। ਬੜਾ ਖੁਸ਼, ਕਹਿੰਦਾ ਲੋਕੀ ਕਹਿੰਦੇ ਆ ਵੀ ਸਿਸਟਮ ਨਾਲ ਚੱਲੋ ਖੁਸ਼ੀਆਂ, ਇੱਥੇ ਵੇਖ ਲੈ ਵੀ ਸੇਠ ਕੋਲ ਸਾਈਨ ਕਰਾਏ, ਲੋਭ ਚ ਆ ਕੇ ਧੋਖੇ, ਦਸ ਸਾਲ ਹੋ ਗਏ ਔਲਾਦ ਨਹੀਂ, ਮਹਾਰਾਜ ਨੇ ਮੁੰਡਾ ਵੀ ਦੇ ਦਿੱਤਾ। ਮੁੰਡਾ ਦੋ ਸਾਲ ਦਾ ਹੋ ਗਿਆ, ਤਿੰਨ ਦਾ ਹੋ ਗਿਆ। ਜਿਹਨੇ ਦ੍ਰਿਸ਼ਟਾਂਤ ਲਿਖਿਆ ਨਾ ਜੀ, ਉਹਨੇ ਅੱਠ ਸਾਲ ਤੱਕ ਲਿਖਿਆ, ਅੱਠ ਸਾਲ ਦਾ ਹੋ ਗਿਆ। ਬੜਾ ਖੁਸ਼ ਦੋਵੇਂ ਜੀ, ਖਿਡਾਣਾ, ਜੋ ਮੁੰਡੇ ਨੇ ਕਹਿਣਾ ਮੰਨਣਾ, ਜੋ ਮੁੰਡੇ ਨੇ ਮਰਜ਼ੀਆਂ ਕਰਨੀਆਂ ਕਰਨੀਆਂ। ਕਹਿੰਦੇ ਇੱਕ ਬੜੀ ਭੈੜੀ ਬਿਮਾਰੀ ਲੱਗ ਗਈ ਮੁੰਡੇ ਨੂੰ, ਬਹੁਤ ਭੈੜੀ ਬਿਮਾਰੀ। ਹੁਣ ਉਹ ਇਲਾਜ ਸ਼ੁਰੂ ਹੋ ਗਿਆ ਮੁੰਸ਼ੀ ਦੇ ਬੇਟੇ ਦਾ। ਕਹਿੰਦੇ ਜਿੰਨੀ ਮਾਇਆ ਸੀ ਨਾ ਸਾਰੀ ਲੱਗ ਗਈ ਬਿਮਾਰੀ ਤੇ। ਆਖੋ ਸਤਨਾਮ। ਇਹ ਚੰਗਾ ਲੱਗੇ ਬਾਬਾ ਨੰਦ ਸਿੰਘ ਦਾ ਬਚਨ ਸੁਣ ਲਓ ਵੀ ਲੋਭ ਵਿੱਚ ਇਸ ਤਰ੍ਹਾਂ ਗਲਤ ਢੰਗ ਨਾਲ ਆਈ ਹੋਈ ਮਾਇਆ, ਬਾਬਾ ਜੀ ਕਹਿੰਦੇ ਜਾਂ ਹਸਪਤਾਲਾਂ ਤੇ ਲੱਗਦੀ ਜਾਂ ਵਕੀਲਾਂ ਤੇ ਲੱਗਦੀ। ਇਹ ਸਤਸੰਗ ਜਾਂਦੇ ਹੋ ਪੱਕੇ ਹੋ ਜਾਓ। ਸੱਚੇ ਪਾਤਸ਼ਾਹ ਕਿਰਪਾ ਕਰਿਓ, ਲੋਭ ਦੀ ਦਲਦਲ ਤੋਂ ਬਚਾ ਕੇ ਰੱਖਿਓ। ਉਹ ਜਿੰਨੀ ਮਾਇਆ, ਜੋ ਜਦਾਦਾਂ, ਜੋ ਮਾਇਆ, ਲੱਖਾਂ ਰੁਪਈਆ ਲੱਗ ਗਿਆ ਉਹਦੇ ਬਿਮਾਰੀ ਤੇ। ਹੋ ਗਈ ਕਿੰਨੇ ਚਿਰ ਬਾਅਦ ਔਲਾਦ ਮਿਲੀ ਜੀ, ਅੱਠ ਸਾਲ ਦਾ ਬੱਚਾ ਹੋਵੇ ਕਿੱਡਾ ਪਿਆਰਾ, ਸਾਰੀ ਮਾਇਆ ਲੱਗ ਗਈ। ਇਹ ਸਮਝਾਉਣ ਲਈ ਦ੍ਰਿਸ਼ਟਾਂਤ ਹੈ। ਕਹਿੰਦੇ ਬੱਚਾ ਬੈੱਡ ਤੇ ਪਿਆ, ਡਾਕਟਰਾਂ ਵੱਲੋਂ ਜਵਾਬ ਹੈ, ਇਹ ਅੱਜ ਕੱਲ ਦਾ ਪ੍ਰਾਹੁਣਾ ਹੈ, ਬਸ ਬਿਮਾਰੀ ਇਹੋ ਜਿਹੀ ਲੱਗੀ। ਤੇ ਕਹਿੰਦੇ ਮੁਨੀਮ ਵੀ ਰੋ ਰਿਹਾ, ਮੁੰਸ਼ੀ ਵੀ ਰੋ ਰਿਹਾ ਤੇ ਉਹਦੀ ਵਹੁਟੀ ਵੀ ਰੋ ਰਹੀ। ਤੇ ਉਹ ਬੱਚਾ ਬੈੱਡ ਤੇ ਲੰਮਾ ਪਿਆ ਨਾ, ਖਿੜ ਖਿੜ ਹੱਸ ਪਿਆ, ਹੱਸ ਪਿਆ। ਇਹ ਸਮਝਾਉਣ ਲਈ ਦ੍ਰਿਸ਼ਟਾਂਤ। ਖਿੜ ਖਿੜ ਹੱਸ ਪਿਆ ਤੇ ਅੱਗੋਂ ਮੁੰਸ਼ੀ ਪੁੱਛਦਾ, ਹੱਸ ਕਿਉਂ ਰਿਹਾ? ਉਹ ਬੱਚਾ ਅੱਗੋਂ ਕੀ ਕਹਿੰਦਾ? ਕਹਿੰਦਾ ਹਿਸਾਬ ਬਰਾਬਰ ਹੋ ਗਿਆ। ਆਖੋ ਸਤ, ਮੈਂ ਤਾਂ ਹੱਸ ਰਿਹਾ ਵੀ ਬਸ ਹੁਣ ਮੈਂ ਜਾ ਰਿਹਾ, ਹਿਸਾਬ ਬਰਾਬਰ ਹੋ ਗਿਆ। ਉਹ ਕੋ ਮੁੰਸ਼ੀ ਕਹਿੰਦਾ ਕੀ ਹਿਸਾਬ ਬਰਾਬਰ? ਕਹਿੰਦਾ ਮੈਂ ਉਹੀ ਸੇਠ ਹਾਂ, ਪੁੱਤਰ ਬਣ ਕੇ ਤੇਰੇ ਘਰ ਜਨਮ ਲਿਆ। ਕਹਿ ਦਿਓ ਗੱਜ ਕੇ ਸਤ, ਤੂੰ ਲੋਭ ਪਿੱਛੇ ਮੇਰੇ ਨਾਲ ਧੋਖਾ ਕੀਤਾ। ਇਹ ਦ੍ਰਿਸ਼ਟਾਂਤ ਸਮਝਾਉਣ ਲਈ। ਤੂੰ ਲੋਭ ਪਿੱਛੇ ਮੇਰੇ ਨਾਲ ਧੋਖਾ, ਮੈਂ ਉਹ ਸੇਠ ਹਾਂ ਤੇ ਪੁੱਤਰ ਬਣ ਕੇ ਤੇਰੇ ਘਰ ਜਨਮ ਲਿਆ, ਤੇ ਜਿੰਨੀ ਮਾਇਆ ਤੂੰ ਧੋਖੇ ਨਾਲ ਲੋਭ ਦੇ ਵਿੱਚ ਮੇਰੇ ਕੋਲ, ਉਹ ਸਾਰੀ ਮੇਰੇ ਬਿਮਾਰੀ ਤੇ ਲੱਗ ਗਈ, ਤੂੰ ਖਾਲੀ ਦਾ ਖਾਲੀ। ਹੁਣ ਮੈਂ ਜਾ ਰਿਹਾ ਤਾਂ ਹੱਸ ਰਿਹਾ, ਹਿਸਾਬ ਬਰਾਬਰ ਹੋ ਗਿਆ। ਆਖੋ ਸਤ, ਨਿਰੰਕਾਰ ਨੇ ਤੇਰੇ ਘਰ ਮੈਨੂੰ ਜਨਮ ਦਿੱਤਾ ਸੀ, ਹਿਸਾਬ ਬਰਾਬਰ ਕਰ। ਇਹ ਦ੍ਰਿਸ਼ਟਾਂਤ ਜੇ, ਕੁਐਸਚਨ ਨਾ ਕਰਿਓ ਬੱਚਾ ਕਿਵੇਂ ਹੱਸ ਪਿਆ, ਉਹਨੇ ਕਹਿੰਦੇ ਇਹ ਦ੍ਰਿਸ਼ਟਾਂਤ ਸਮਝਾਉਣ ਲਈ। ਸ਼ੈਤਾਨੀ ਨਾਲ, ਲੋਭ ਨਾਲ ਜੇ ਕੁਝ ਕਰ ਵੀ ਲਿਆ ਨਾ, ਉਹਨੇ ਫਿਰ ਨਿਰੰਕਾਰ ਨੇ, ਗੁਰੂ ਨੇ ਉਹਨੂੰ ਕਿਸੇ ਰੂਪ 'ਚ ਕਢਾ ਦੇਣਾ। ਕਹਿ ਦਿਓ ਗੱਜ ਕੇ ਸਤ। ਕਿਰਤ 'ਚ ਲੋਭ ਨਾ ਹੋ, ਭਾਵੇਂ ਟੀਚਰ ਹੋ, ਭਾਵੇਂ ਡਾਕਟਰ ਹੋ, ਭਾਵੇਂ ਦੁਕਾਨਦਾਰ ਹੋ, ਭਾਵੇਂ ਕਿਸੇ ਤਰ੍ਹਾਂ ਦੀ ਵੀ ਤੁਹਾਡੀ ਕਿਰਤ ਹੈ, ਇਹਦੇ 'ਚ ਲੋਭ ਨਾ ਹੋਵੇ।